ਜੀ ਮੇਰਾ ਨਾਮ ਮਨਦੀਪ ਸਿੰਘ ਮੈਂ ਸੰਤਨਗਰ ਦਾ ਰਹਿਣ ਵਾਲਾ ਤੇ ਮੇਰਾ ਫਰੈਂਡ ਆ ਉਹਦੇ ਮੈਂ ਘਰ ਗਿਆ ਸੀਗਾ ਪ੍ਰੇਮਨਗਰ ਰੋਡ ਤੇ ਜਿੱਥੇ ਸ਼੍ਰੀ ਮੋਤੀराम ਮਹਿਰਾਜ ਜੀ ਦਾ ਗੁਰਦੁਆਰਾ ਉਹ ਵਾਲੀ ਗਲੀ ਚ ਮੈਂ ਗਿਆ ਸੀਗਾ ਉਹ ਤਕਰੀਬਨ ਕੋਈ ਪੌਣੇ 3 ਵਜੇ ਦਾ ਟਾਈਮ ਹੋਣਾ ਮੈਂ ਉਹਦੇ ਘਰ ਦੇ ਬਿਲਕੁਲ ਸਾਹਮਣੇ ਖਾਲੀ ਪਲਾਟ ਆ ਉੱਥੇ ਮੈਂ ਬਾਈਕ ਲਈ ਤੇ ਮੈਂ ਕਿਹਾ 15 ਮਿੰਟ ਚ ਮ ਆਏ ਨਾ ਤੇ ਮੈਂ ਅੰਦਰ ਗਿਆ ਤੇ 15 ਮਿੰਟ ਬਾਅਦ ਜੋ ਆਣ ਕੇ ਦੇਖਿਆ ਤੇ ਮੇਰੀ ਬਾਈਕ ਉੱਥੇ ਨਹੀਂ ਸੀ ਹੈਗੀ ਤੇ ਉਹਨਾਂ ਦੇ ਘਰ ਲੱਗੇ ਸੀਗੇ ਸੀਸੀਟੀਵੀ ਕੈਮਰੇ ਫਿਰ ਮੈਂ ਆਪਣੇ ਫਰੈਂਡ ਨੂੰ ਕਿਹਾ ਕਿ ਸੀਸੀਟੀਵੀ ਕੈਮਰੇ ਦੇਖਿਓ ਚੈੱਕ ਕਰਿਓ ਜਦੋਂ ਉਹਨਾਂ ਨੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਤੇ ਉਹਦੇ ਵਿੱਚ ਇੱਕ ਮਫਲਰ ਬਣ ਕੇ ਬੰਦਾ ਆਇਆ ਗਲੀ ਦੇ ਵਿੱਚ ਉਹਨੇ ਇੱਧਰ ਉੱਧਰ ਦੇਖਿਆ ਤੇ ਕਾਫੀ ਭੀੜ ਸੀਗੀ ਉੱਥੇ ਮਤਲਬ ਕਿ ਬੰਦੇ ਆ ਜਾ ਰਹੇ ਸੀ ਗਲੀ ਦੇ ਵਿੱਚ ਮਗਰ ਫਿਰ ਵੀ ਉਹ ਬਾਈਕ ਤੇ ਬੈਠਾ ਇੱਕ ਮਿੰਟ ਬੈਠਾ ਰਿਹਾ ਚਾਬੀਆਂ ਲਾਉਂਦਾ ਰਿਹਾ ਫਿਰ ਕੋਈ ਡੇਢ ਕਮਿੰਟ ਬਾਅਦ ਉਹਨੇ ਚਾਬੀ ਲਾ ਕੇ ਸਟਾਰਟ ਕਰਕੇ ਤੇ ਬਾਈਕ ਲੈ ਕੇ ਚਲਾ ਗਿਆ ਕਿਹੜੀ ਬਾਈਕ ਹੈ ਸਾਡੇ ਕੋਲ ਮੇਰੀ ਸੀਗੀ ਪੈਸ਼ਨ ਪਰੋ ਸੀਗਾ ਕਿਹੜੇ ਰੰਗ ਦੀ ਅ ਬਲੈਕ ਕਲਰ ਦਾ ਸੀਗਾ ਕਿੰਨੇ ਨੰਬਰ ਸੀ ਹਾਂਜੀ ਕੰਪਲੇਂਟ ਮੈਂ ਕਰਤੀ ਸੀਗੀ ਪੁਲਿਸ ਸਟੇਸ਼ਨ ਕਿ ਨੰਬਰ ਸੀ ਬਾਈਕ ਦਾ ਪੀਬੀ06 ਪੀ5778